ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿਹੜਾ ਜੀ ਕੱਲ੍ਹ ਖੰਨੇ ਦੇ ਵਿੱਚ ਸ਼ਿਵ ਮੰਦਿਰ 'ਚ ਜਿਹੜਾ ਸ਼ਿਵ ਦੇ ਉੱਥੇ ਮੂਰਤੀਆਂ ਨੂੰ, ਸ਼ਿਵਲਿੰਗ ਨੂੰ ਜਿਹੜਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਖੰਡਿਤ ਕੀਤਾ ਗਿਆ, ਉਸ ਦੇ ਸੰਬੰਧ 'ਚ ਅੱਜ ਸੁਜਾਨਪੁਰ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ, ਹਿੰਦੂ ਸਮਾਜ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ। ਅਸੀਂ ਪੰਜਾਬ ਸਰਕਾਰ ਦੀ ਨਿੰਦਾ ਕਰਨੇ ਆ ਕਿ ਜਿਨ੍ਹਾਂ ਨੇ ਆਏ ਦਿਨ ਪੰਜਾਬ ਦੇ ਵਿੱਚ ਹਿੰਦੂਆਂ ਤੇ ਹਮਲੇ, ਹਿੰਦੂਆਂ ਦੇ ਮੰਦਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ, ਲੇਕਿਨ ਪੰਜਾਬ ਸਰਕਾਰ ਔਰ ਜਿਹੜੀ ਭਗਵੰਤ ਮਾਨ ਹੈ, ਉਹਦੇ ਵੱਲੋਂ ਨਾ ਤੇ ਹਿੰਦੂਆਂ ਦੇ ਉੱਤੇ ਜਦੋਂ ਕੋਈ ਹਮਲਾ ਹੁੰਦਾ ਜਾਂ ਕੋਈ ਮੰਦਰ ਨੂੰ ਖੰਡਿਤ ਕੀਤਾ ਜਾਂਦਾ ਆ, ਨਾ ਕੋਈ ਸਟੇਟਮੈਂਟ ਆਉਂਦੀ ਹੈ, ਨਾ ਹੀ ਉਹਨਾਂ ਦੇ ਮੰਤਰੀਆਂ ਵੱਲੋਂ ਕੋਈ ਸਟੇਟਮੈਂਟ ਆਉਂਦੀ ਹੈ। ਜਿਹੜਾ ਇਹ ਸੌਤੇਲਾ ਵਿਵਹਾਰ ਹੈ ਜਿਹੜਾ ਉਹ ਪੰਜਾਬ ਦੇ ਹਿੰਦੂਆਂ ਦੇ ਨਾਲ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ। ਕਿਆ ਇਹਨਾਂ ਨੇ, ਹਿੰਦੂਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦੀ ਸਰਕਾਰ ਨਹੀਂ ਬਣਾਈ? ਜਾਂ ਤੇ ਇਹ ਕਹਿ ਦੇਣ ਲੋਕ ਕਿ ਜਿਹੜੇ ਹਿੰਦੂਆਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ, ਅਸੀਂ ਉਸ ਦੇ ਸੰਬੰਧ 'ਚ ਤੁਹਾਡੇ ਨਾਲ ਜਿਹੜਾ ਕੋਈ ਵੀ ਤੁਹਾਡੇ ਜਿਹੜੇ ਉੱਤੇ ਹਮਲੇ ਹੋ ਰਹੇ ਨੇ ਜਾਂ ਮੰਦਰਾਂ ਦੇ ਉੱਤੇ ਹਮਲੇ ਹੋ ਰਹੇ ਨੇ, ਉਸ ਦੇ ਸੰਬੰਧ 'ਚ ਅਸੀਂ ਕੋਈ ਬਿਆਨਬਾਜ਼ੀ ਨਹੀਂ ਦਿੰਦੇ। ਸਾਡੀ ਅੱਜ ਸੁਜਾਨਪੁਰ ਦੇ ਵਿੱਚ ਵਿਸ਼ਵਕਰਮਾ ਮੰਦਿਰ ਚੌਂਕ 'ਚ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਆ, ਉਸ ਦੇ ਸੰਬੰਧ 'ਚ ਅਗਰ ਉਹਨਾਂ ਦੋਸ਼ੀਆਂ ਦੇ ਉੱਪਰ ਕੜੀ ਕਾਰਵਾਈ ਨਾ ਕੀਤੀ ਗਈ ਤੇ ਜਿਹੜਾ ਅਗਲਾ ਰੂਪਰੇਖਾ ਜਿਹੜੀ ਤਿਆਰ ਹੋਏਗੀ, ਉਹ ਭਗਵੰਤ ਮਾਨ ਦਾ ਪੁਤਲਾ ਜਿਹੜਾ ਉਹ ਫੂਕ ਕੇ ਸੁਜਾਨਪੁਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਜੈ ਹਿੰਦ, ਜੈ ਭਾਰਤ।